ਬਾਈ ਜੀ, ਅੱਜ ਜਿਹੜੀ ਤਰਨਤਾਰਨ ਦੀ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਬਹੁਤ ਬਹੁਤ ਵਧਾਈ ਜੀ ਸਾਡੇ ਸਾਰੀ ਪਾਰਟੀ ਨੂੰ ਤੇ ਜਿੰਨੇ ਵੀ ਐਮਐਲਏ ਸਾਹਿਬਾਨ ਉੱਥੇ ਤੇ ਮੰਤਰੀ ਸਾਹਿਬਾਨ, ਉਹਨਾਂ ਨੇ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਕੰਮ ਕੀਤਾ, ਤੇ ਸਾਰੇ ਵਰਕਰਾਂ ਨੂੰ, ਸਨੇ ਸਰ ਹਰਮੀਤ ਬਾਈ ਨੂੰ, ਸਭ ਨੂੰ ਮੇਰੇ ਵੱਲੋਂ, ਸਾਡੇ ਸਾਰੇ ਹਲਕੇ ਗਿੱਦੜਬਾਹੇ ਵੱਲੋਂ ਬਹੁਤ ਬਹੁਤ ਵਧਾਈ ਜੀ।
ਅਹ ਪਤਾ ਲੱਗਿਆ ਬਾਈ ਜੀ, ਬਾਈ ਡਿੰਪੀ ਜੀ ਲੈ ਕੇ ਗਏ ਹਰਮੀਤ ਸੰਧੂ ਨੂੰ ਉਧਰ, ਹਰਮੀਤ ਜੀ ਨੂੰ।
ਹਰਮੀਤ ਬਾਈ ਜੀ ਦਾ ਬਾਈ ਜੀ ਸਾਡਾ ਬਹੁਤ ਪੁਰਾਣਾ ਪਿਆਰ ਆ ਜੀ। ਜਦੋਂ ਇਹ ਫਸਟ ਟਾਈਮ ਐਮਐਲਏ ਬਣੇ ਸੀ, ਉਦੋਂ ਵੀ ਪਹਿਲਾਂ ਦਾ ਪਿਆਰ ਆ, ਪਰਿਵਾਰਕ ਰਿਲੇਸ਼ਨ ਆ ਜੀ।
ਜੀ।
ਤੋ ਉਹ ਵੀ ਮਤਲਬ ਜਾਣ ਨੂੰ ਸੀਗੇ ਜੀ, ਤੇ ਉਧਰੋਂ ਪਾਰਟੀ ਵੱਲੋਂ ਵੀ ਸੁਨੇਹਾ ਆਇਆ ਸੀ ਵੀ ਇਹਨਾਂ ਨੂੰ ਲੈ ਕੇ ਆਓ, ਤਾਂ ਕਰਕੇ ਹਰ ਡਿੰਪੀ ਬਾਈ ਜੀ ਉੱਥੇ ਲੈ ਕੇ ਤੇ ਉੱਥੇ ਹੀ ਬਾਈ ਜੀ ਡੇਢ ਮਹੀਨਾ, ਸਵਾ ਮਹੀਨਾ ਉੱਥੇ ਹੀ ਰਹੇ ਆ, ਜਿੰਨਾ ਚਿਰ ਵੋਟਾਂ ਨਹੀਂ ਪਈਆਂ। ਅੱਜ ਉੱਥੇ ਹੀ ਆ, ਜਦੋਂ ਵੋਟਾਂ ਪੈ ਗਈਆਂ ਜਿਤਾ ਕੇ ਫਿਰ ਅੱਜ ਵਾਪਸ ਆਉਣਗੇ ਜੀ।
ਇੱਕ ਕਾਂਗਰਸ ਨੇ ਜਿਹੜਾ ਗ੍ਰਾਫ ਡਿੱਗਿਆ, ਇਹਦਾ ਕਾਰਨ ਕੀ ਮੰਨਦੇ ਹੋ? ਬਿਲਕੁਲ ਡਾਊਨ ਗਏ ਨੇ।
ਉਹ ਬਾਈ ਜੀ ਜਿਹੜਾ ਪ੍ਰਧਾਨ ਜੀ ਵੱਲੋਂ ਉਹ ਕੋਈ ਬੂਟਾ, ਸਰਦਾਰ ਬੂਟਾ ਸਿੰਘ ਦੇ ਖਿਲਾਫ ਬਿਆਨ ਆ ਗਿਆ ਸੀ ਜੀ, ਉਹਦੇ ਕਰਕੇ ਹੀ ਲੱਗਦਾ ਜੀ ਸਾਰਾ ਇਹ ਗਰੀਬ ਵਰਗੀ ਖਿਲਾਫ ਹੋ ਗਿਆ ਸਾਰਾ। ਇਹ ਨਹੀਂ ਕਹਿਣਾ ਚਾਹੀਦਾ ਸੀ, ਬੜਾ ਮੰਦਭਾਗਾ ਬਿਆਨ ਆਇਆ ਉਹ, ਇਹ ਨਹੀਂ ਕਹਿਣਾ ਚਾਹੀਦਾ ਸੀ।
ਸ਼੍ਰੋਮਣੀ ਅਕਾਲੀ ਦਲ ਅਪ ਹੋਇਆ ਹੈਗਾ।
ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਬਹੁਤ ਵਧਾਈ ਬਾਈ ਜੀ, ਜਿੰਨਾ ਵੀ ਅਪ ਹੋਇਆ ਬਹੁਤ ਵਧਾਈ, ਪਰ ਬਹੁਤ ਵੱਡੇ ਮਾਰਜਨ ਤੇ ਬਾਰਾਂ ਹਜ਼ਾਰ ਦੇ ਕਰੀਬ ਕਰੀਬ ਆਮ ਆਦਮੀ ਪਾਰਟੀ ਜਿੱਤੀ ਹੈ। ਸੋ ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸਾਰੇ ਪੰਜਾਬ 'ਚ ਹੀ ਬਹੁਤ ਬਹੁਤ ਵਧਾਈ ਜੀ।